ਤਲ ਗੁਰ ਸੇਵੀਆ ਅਹਨ ਸੁਸਹਜਾਏ ਦਰਸ਼ਨ ਪਰਸੇ ਗੁਰ ਕਾ ਜਨਮ ਮਰਨ ਦੁਖ ਹੋਵ ਸਿਫਤ ਖਸਮ ਦੀ ਨੂਰ ਅਰ ਸਹੰ ਕਰਸਾਹ ਸੋਦਰ ਡਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਸਜਣ ਸੱਚੇ ਪਾਤਸ਼ਾਹ ਹੁ ਸਿਰ ਸਾਹੰਦ ਜਿਸ ਉਪਾਸ ਬਹਿਠਿਓ ਸੋਹੀਐ ਸਬਨੰਦ ਸਜਣ ਸਚਾ ਪਾਤਸ਼ਾਹ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਸਤਨਾਮ ਸ੍ਰੀ ਵਾਹਿ ਹੈ ਗੁਰੂ ਸਾਹਿਬਾ ਜੀ ਸੁਹੀ ਮਹੱਲਾ ਚੌਥਾ ਘਰ ਸਤਵ ਇੱਕ ਓੰਕਾਰ ਸਤ ਗੁਰ ਪ੍ਰਸਾਦ ਤੇਰੀ ਕਵਨ ਕਵਨ ਗੁਣ ਕਹ ਕਹ ਗਾਵਾ ਤੂੰ ਸਾਹਿਬ ਗੁਣੀ ਨਿਧਾਨਾ ਤੋ ਮਰੀ ਮਹਮਾ ਵਰਨਨਾ ਸਾਕਾ ਤੂੰ ਠਾਕੁਰ ਊਚ ਭਗਵਾਨ ਤੇਰੇ ਕਾਵਨ ਕਾਵਨ ਗੁਣ ਕਾਹ ਕਹੇਗਾ ਵਾ ਤੂੰ ਸਾਹਿਬ ਗੁਣੀ ਨਧਨ ਤੇਮਰੀ ਮਹਿਮਾ ਮਰਨ ਨ ਸਾਕ ਤੂੰ ठाकुर ਊਚ ਭਗਵਾਨ ਮੈਂ ਹਰ ਹਰ ਨਾਮ ਘਰ ਸੋਈ ਜਿਉਂ ਭਾਵੈ ਤਿਉਂ ਰਾਖ ਮਿਰ ਸਾਹਿਬਾ ਮੈਂ ਤੁਝ ਬਿਨ ਅਬਰ ਨ ਕੋਈ ਰਹਾ ਮੈਂ ਤਾਂ ਦੀਵਾਨ ਤੁਹਾ ਮਿਰ ਸਾਮੀ ਮਾ ਤੋ ਦੇ ਆਕਰਦਾਸ ਮਾ ਹੋਰ ਥਾਉ ਨਾਹੀ ਜਿਸ ਪਹਿ ਕਰੋ ਬੇਨੰਤੀ ਮੇਰਾ ਦੁੱਖ ਸੁਖ ਤਜਹੀ ਪਾਸ ਵਿੱਚ ਧਰਤੀ ਵਿੱਚ ਪਾਣੀ ਵਿਚ ਕਾਸ਼ਟ ਅਗਨ ਤਰੀਜਾ ਬੱਕਰੀ ਸੰਗਾ ਇਕਤਾ ਥਾਏ ਰਾਖੇ ਮਨ ਹਰ ਜਾਪ ਭ੍ਰਮ ਭਾ ਦੂਰ ਕੀ ਜਾ ਹਰ ਕੀ ਵੜਿਆਈ ਦੇਖੋ ਸੰਤਾ ਹਰਨੇ ਮਾਣਿਆ ਮਾਨ ਦੇਵਾਈ ਜਿਉ ਧਰਤੀ ਚਰਨ ਤਲੇ ਤੇ ਉਪਰ ਆਵੈ ਤਿਉ ਨਾਨਕ ਸਾਧ ਜਨ ਜਗਤਿਆਨ ਸਭ ਪੈਰੀ ਪਾਇ ਹਰ ਕੀ ਵੜ ਆਏ ਦੇਖੋ ਸੰਤ ਹੈ ਹਰ ਨਿਮਾਣਿਆ ਮਾਣ ਦਿਵਾਈ ਜਿਉ ਧਰਤੀ ਚਰਨ ਤਲ ਤੇ ਉਪਰ ਆਵੇ ਤਉ ਨਾਨਕ ਸਾਧ ਜਨ ਜਗਤਿਆਨ ਸਭ ਪੈਰੀ ਪਾਇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੁਹੀ ਮਹੱਲਾ ਚੌਥਾ ਘਰ ਸਤਵ 1 ਓ ਅੰਕਾਰ ਸਤਗੁਰ ਪ੍ਰਸਾਦ ਤੇਰੇ ਕਾਵਨ ਕਾਵਨ ਗੁਣ ਕਹ ਕਹ गावा ਤੂੰ ਸਾਹਿਬ ਗੁਣੀ ਨਿਧਾਨਾ ਤੁਮਰੀ ਮਹਿਮ ਬਰਨਣਾ ਸਾਕ ਤੂੰ ਠਾਕੁਰ ਊਚ ਭਗਵਾਨ